ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਇੱਕ ਔਰਤ ਜਿਹੜੀ ਹੈ, ਉਸ ਦੀ ਡਿਲੀਵਰੀ ਬੱਸ ਦੇ ਵਿੱਚ ਹੀ ਕਰਵਾਈ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਔਰਤ ਜਿਹੜੀ ਹੈ, ਉਹ ਬੱਸ ਦੇ ਵਿੱਚ ਸਫ਼ਰ ਕਰ ਰਹੀ ਹੁੰਦੀ ਹੈ ਤੇ ਸਫ਼ਰ ਕਰਨ ਦੌਰਾਨ ਹੀ ਉਸ ਨੂੰ Labour Pain ਸ਼ੁਰੂ ਹੋ ਜਾਂਦੀਆਂ ਨੇ ਤੇ ਜਿੱਦਾਂ ਹੀ ਉਸ ਨੂੰ Labour Pain ਸ਼ੁਰੂ ਹੁੰਦੀਆਂ ਨੇ ਤਾਂ ਡਰਾਈਵਰ, ਜਿਹੜਾ ਬੱਸ ਡਰਾਈਵਰ ਸੀ, ਉਸ ਦੀ ਸਮਝਦਾਰੀ ਦੇ ਕਾਰਨ ਬੱਚਾ ਤੇ ਮਾਂ ਅੱਜ ਬਿਲਕੁਲ ਸੁਰੱਖਿਅਤ ਨੇ। ਜੀ ਹਾਂ, ਬੱਸ ਡਰਾਈਵਰ ਇੰਨਾ ਕੁ ਸਮਝਦਾਰ ਸੀ ਕਿ ਜਿੱਦਾਂ ਹੀ ਉਸ ਔਰਤ ਨੂੰ Labour Pain ਸ਼ੁਰੂ ਹੁੰਦੀਆਂ ਨੇ, ਉਹ ਬੱਸ ਦਾ ਰੂਟ ਜਿਹੜਾ ਉਹ ਡਾਇਵਰਟ ਕਰ ਦਿੰਦਾ ਹੈ ਤੇ ਨਾਲ ਦੀ ਨਾਲ ਉਸ ਔਰਤ ਨੂੰ ਹਸਪਤਾਲ ਪਹੁੰਚਾਉਂਦਾ ਹੈ। ਜਿੱਦਾਂ ਹੀ ਉਹ ਹਸਪਤਾਲ ਪਹੁੰਚਦੇ ਨੇ, ਉਸ ਔਰਤ ਦੀ ਹਾਲਤ ਜਿਹੜੀ ਆ ਉਹ ਕਾਫੀ ਜ਼ਿਆਦਾ ਜਿਹੜੀ ਆ ਉਹ ਗੰਭੀਰ ਬਣ ਜਾਂਦੀ ਹੈ। ਉਸਦੇ ਪੇਨਸ ਕਾਫੀ ਜ਼ਿਆਦਾ ਹੋ ਰਹੀਆਂ ਹੁੰਦੀਆਂ ਨੇ ਤਾਂ ਹਸਪਤਾਲ ਸਟਾਫ ਜਿਹੜਾ ਉਹ ਉਸ ਬੱਸ ਦੇ ਵਿੱਚ ਆ ਕੇ ਉਸ ਔਰਤ ਦੀ ਡਿਲੀਵਰੀ ਕਰਦੇ ਨੇ। ਤੇ ਫਿਲਹਾਲ ਦੇ ਲਈ ਇਹ ਖਬਰ ਜਿਹੜੀ ਉਹ ਸਾਹਮਣੇ ਆਈ ਹੈ ਕਿ ਉਹ ਔਰਤ ਤੇ ਉਹਨਾਂ ਦਾ ਬੱਚਾ ਬਿਲਕੁਲ ਠੀਕ ਨੇ ਤੇ ਡਰਾਈਵਰ ਦੀ ਸਮਝਦਾਰੀ ਕਾਰਨ ਅੱਜ ਉਹ ਦੋਵੇਂ ਜੀ ਉਹ ਬਿਲਕੁਲ ਸੁਰੱਖਿਅਤ ਨੇ। ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਦੱਸ ਦਈਏ ਕਿ ਕੇਰਲਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕੇਰਲਾ ਦੇ ਵਿੱਚ ਇੱਕ ਔਰਤ ਜਿਹੜੀ ਹੈ, ਗਰਭਵਤੀ ਮਹਿਲਾ, ਬੱਸ ਦੇ ਵਿੱਚ ਸਫ਼ਰ ਕਰ ਰਹੀ ਹੁੰਦੀ ਹੈ ਤੇ ਸਫ਼ਰ ਕਰਨ ਦੌਰਾਨ ਹੀ ਉਸ ਨੂੰ Labour Pain ਸ਼ੁਰੂ ਹੁੰਦੀਆਂ ਨੇ ਤੇ ਵੇਖੋ ਕਿੰਜ ਡਰਾਈਵਰ ਦੀ ਸਮਝਦਾਰੀ ਕਾਰਨ ਉਸ ਔਰਤ ਦੀ ਬਿਲਕੁਲ ਸੇਫ ਡਿਲੀਵਰੀ ਹੋਈ ਹੈ।